ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਗਲੀ ਦੇ ਵਿੱਚ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲਿਆ, ਜਿੱਥੇ ਮਾਮਲੇ ਨੂੰ ਲੈ ਕੇ ਜਾਣਕਾਰੀ ਇਹ ਸਾਹਮਣੇ ਆਈ ਹੈ ਕਿ ਸੁਨਿਆਰੇ ਦੇ ਘਰ 6-7 ਮੁੰਡਿਆਂ ਦਾ ਗਰੁੱਪ ਵੜਦਾ ਹੈ ਅਤੇ ਉਹਨਾਂ ਵੱਲੋਂ ਘਰਦਿਆਂ ਨੂੰ ਧਮਕਾਇਆ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਤੁਹਾਡੇ ਮੁੰਡੇ ਦਾ ਉਹ ਕੰਡਾ ਕੱਢ ਦੇਣਗੇ। ਇਹ ਧਮਕੀਆਂ ਜਿਹੜੀਆਂ ਨੇ ਘਰਦਿਆਂ ਨੂੰ ਦਿੱਤੀ ਜਾਂਦੀਆਂ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਸਿਰਫ ਔਰਤਾਂ ਹੀ ਸਨ। ਜਦੋਂ ਇਹ ਮੁੰਡੇ ਦਾਖਲ ਹੁੰਦੇ ਨੇ ਤਾਂ ਜਿਵੇਂ ਹੀ ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤਾਂ ਔਰਤਾਂ ਵੱਲੋਂ ਸਿੱਧਾ ਫੋਨ ਆਪਣੇ ਘਰ ਵਾਲਿਆਂ ਨੂੰ ਮਿਲਾਇਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਘਰ ਵਾਲਿਆਂ ਵੱਲੋਂ ਆਪਣੇ ਹੋਰ ਸਾਥੀ ਲੈ ਕੇ ਘਰ ਦੇ ਵਿੱਚ ਵੜਦੇ ਨੇ ਅਤੇ ਉਹਨਾਂ ਵੱਲੋਂ ਦੋ ਮੁੰਡਿਆਂ ਨੂੰ ਕਾਬੂ ਕਰ ਲਿੱਤਾ ਜਾਂਦਾ ਹੈ, ਜਿਨ੍ਹਾਂ ਵਿੱਚ ਦੱਸਿਆ ਜਾ ਰਿਹਾ ਹੈ ਕਿ ਚਾਰ ਨੌਜਵਾਨ ਭੱਜਣ ਦੇ ਵਿੱਚ ਕਾਮਯਾਬ ਰਹਿ ਜਾਂਦੇ ਨੇ। ਉੱਥੇ ਹੀ ਸਾਰੀ ਗਲੀ ਦੇ ਵਿੱਚ ਲੋਕ ਇਕੱਠੇ ਹੋ ਜਾਂਦੇ ਨੇ, ਜਿਨ੍ਹਾਂ ਵੱਲੋਂ ਪੂਰੇ ਮਾਮਲੇ ਨੂੰ ਜਿਹੜਾ ਬਿਆਨ ਕੀਤਾ ਜਾਂਦਾ ਹੈ ਅਤੇ ਜਿਹੜੇ ਦੋ ਮੁੰਡੇ ਫੜੇ ਹੋਏ ਨੇ ਉਹਨਾਂ ਦਾ ਵੀ ਬਿਆਨ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹ ਸਿਰਫ ਸੁਨਿਆਰੇ ਦੇ ਘਰ ਦੇ ਵਿੱਚ ਵੜਦੇ ਜ਼ਰੂਰ ਨੇ, ਪਰ ਮੁੰਡੇ ਨੂੰ ਲੈ ਕੇ ਘਰਦਿਆਂ ਨੂੰ ਕਹਿਣ ਆਏ ਸੀ ਕਿ ਮੁੰਡੇ ਨੂੰ ਸਮਝਾ ਦਿੱਤਾ ਜਾਵੇ, ਕਿਉਂਕਿ ਲੜਾਈ ਜਿਹੜੀ ਨਾ ਕੀਤੀ ਜਾਵੇ, ਗੱਲ ਵਧਾਉਣ ਦੇ ਨਾਲ ਕੁਝ ਵੀ ਨਹੀਂ ਹੋਣਾ। ਇਹ ਗੱਲ ਕਹਿਣ ਦੇ ਲਈ ਆਏ ਸੀ। ਤਾਂ ਦੋਨੇ ਪਾਸੇ ਤੋਂ ਆਪਣਾ ਆਪਣਾ ਪੱਖ ਜਿਹੜਾ ਰੱਖਿਆ ਜਾ ਰਿਹਾ ਹੈ। ਪਰ ਤੁਹਾਨੂੰ ਦੱਸ ਦਿੰਦੇ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੀ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੁਨਿਆਰੇ ਦੇ ਘਰ ਦੇ ਵਿੱਚ 6-7 ਮੁੰਡਿਆਂ ਦਾ ਗਰੁੱਪ ਵੜਦਾ ਹੈ, ਔਰਤਾਂ ਇਕੱਲੀਆਂ ਹੁੰਦੀਆਂ ਨੇ ਅਤੇ ਉਹਨਾਂ ਦੇ ਮੁੰਡੇ ਨੂੰ ਲੈ ਕੇ ਉਹ ਧਮਕਾਉਣ ਦੇ ਲਈ ਆਉਂਦੇ ਨੇ ਕਿ ਉਹ ਉਹਨਾਂ ਦੇ ਮੁੰਡੇ ਦਾ ਕੰਡਾ ਕੱਢ ਦੇਣਗੇ। ਬਸ ਇੰਨੀ ਕੁ ਗੱਲ ਹੁੰਦੀ ਹੈ ਕਿ ਔਰਤਾਂ ਵੱਲੋਂ ਆਪਣੇ ਘਰ ਵਾਲੇ ਸੱਦ ਲਏ ਜਾਂਦੇ ਨੇ, ਘਰ ਵਾਲਿਆਂ ਵੱਲੋਂ ਆਪਣੇ ਸਾਥੀ ਬੁਲਾ ਕੇ ਘਰ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੋ ਮੁੰਡਿਆਂ ਨੂੰ ਕਾਬੂ ਕਰ ਲਿੱਤਾ ਜਾਂਦਾ ਹੈ ਤੇ ਹੋਰ ਜਿਹੜੇ ਨੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਉੱਥੇ ਪਰਿਵਾਰਕ ਮੈਂਬਰਾਂ ਵੱਲੋਂ ਵੀ ਇਸ ਗੱਲ ਉੱਤੇ ਰੋਸ ਵੀ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਜਿਹੜੀ ਹੈ ਸ਼ਰੇਆਮ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਹੈ ਅਤੇ ਨਾਲ ਹੀ ਹੁਣ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਜਿਹੜਾ ਹੈ ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਉੱਤੇ ਪੈਂਦੇ ਪਿੰਡ ਕਣੀਏ ਕੇ ਬਾਂਕਰ ਵਿਖੇ ਤੋਂ ਸਾਹਮਣੇ ਆਇਆ, ਜਿੱਥੇ ਪੂਰਾ ਗਲੀ ਦੇ ਵਿੱਚ ਹੰਗਾਮਾ ਵੇਖਣ ਨੂੰ ਮਿਲਿਆ। ਤਾਂ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਕੀ ਕੁਝ ਕਿਹਾ ਜਾ ਰਿਹਾ, ਸੁਣ ਲੈਂਦੇ ਹਾਂ।
ਇਹ ਜਿਹੜੀ ਗੱਲ ਦੱਸੀ ਆ, ਮੇਰੇ ਨਾਲ ਫੋਨ ਤੇ ਹੋਲਡ ਸੀ ਤੇ ਮੈਂ ਫੋਨ ਦੇ ਉੱਤੇ ਹੋਲਡ ਹੁੰਦਿਆਂ ਹੁੰਦਿਆਂ ਹੀ ਜਿਹੜਾ ਪਿੰਡ ਪਹੁੰਚ ਗਿਆ। 8-10 ਮਿੰਟ ਦਾ ਰਸਤਾ ਹੈ, ਹਨਾ? ਤੇ ਬੱਚੇ ਦੇ ਕਰਕੇ ਸਾਰਿਆਂ ਨੂੰ ਫਿਕਰ ਹੁੰਦਾ ਹੈ। ਇੱਥੇ ਗੁੰਡਾਗਰਦੀ ਇੰਨੀ ਵੱਧ ਗਈ ਆ ਵੀ ਜਿਹਦੇ ਮਰਜ਼ੀ ਘਰ ਜਾ ਕੇ ਪੈ ਜਾਂਦੇ ਆ। ਆ ਜਿਹੜੇ ਆ ਗੁੰਡਾ ਅਨਸਰ ਅਸੀਂ ਫੜੇ ਆ, ਇਹਦੇ ਵਿੱਚ ਸਾਡੇ ਪਿੰਡ 'ਚ ਦੋ ਤਿੰਨ ਹੋਰ ਚਾਂਸ ਹੋਏ ਆ, ਉਹ ਵੀ ਸਾਡੇ ਨਾਲ ਨੇ, ਉਹ ਵੀ ਸਾਡੇ ਨਾਲ ਨੇ। ਆਓ ਆਂਟੀ, ਕਿੱਥੇ ਹੋ? ਆਓ ਇੱਧਰ। ਉਹਨਾਂ ਦੇ ਘਰ ਵੀ ਪਏ ਆ ਇਹ। ਉਹ ਤਰਲੇ ਹੀ ਕੱਢਦੇ ਰਹਿ ਗਏ ਆ, ਸਾਡੇ ਕੋਲ ਹੋ ਨਹੀਂ ਕੁਛ ਸਕਿਆ ਜੀ।
ਤੁਹਾਡੇ ਵੱਲ ਹੀ ਕਿਉਂ ਆਏ ਆ? ਕੀ ਗੱਲ ਆ? ਕੀ ਕੀ ਕਿਹੜੀ ਰੰਜਿਸ਼?
ਭਾਜੀ, ਸਾਡੀ ਸੁਨਿਆਰੇ ਦੀ ਦੁਕਾਨ ਆ, ਸਾਨੂੰ ਕੀ ਪਤਾ, ਕੋਈ ਬਹਾਨਾ ਲੱਭ ਕੇ ਸਾਡੇ ਘਰ ਆ ਜੇ, ਅਸੀਂ ਕੀ ਕਰ ਸਕਦੇ ਆ? ਮੰਨ ਲਓ ਇਹ ਬੱਚਿਆਂ ਨੂੰ ਪੁੱਛਿਆ ਜਾਵੇ ਸਾਡੇ ਘਰ ਕੀ ਕਰਨ ਆਏ ਆ। ਜੇ ਬੱਚਿਆਂ ਦੀ ਲੜਾਈ ਸੀ, ਥਾਣੇ ਇਨਫੋਰਮ ਕਰਦੇ, ਆਪਣੇ ਮਾਪਿਆਂ ਨੂੰ ਦੱਸਦੇ, ਹਲਕਾ ਵਿਧਾਇਕ ਨੂੰ ਦੱਸਦੇ, ਕਿਸੇ ਨੂੰ ਦੱਸਦੇ।
ਕਿੰਨੇ ਜਣੇ ਆਏ ਸੀ?
ਇਹ 8-9 ਜਣੇ ਸੀ ਜੀ।
ਕੋਈ ਹੱਥ ਹਥਿਆਰ ਵਗੈਰਾ ਫੜੇ?
ਬੜੇ ਇਹਨਾਂ ਦੇ ਦਾਤਰ, ਪਤਾ ਨਹੀਂ ਇਹਨਾਂ ਕੋਲ ਕੀ ਕੁਝ ਸੀ ਜੀ, ਪਤਾ ਹੀ ਨਹੀਂ ਕੀ ਕੁਝ ਆ।
ਮੌਕੇ ਦੀ ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਮੌਕੇ ਤੇ ਕੈਮਰੇ 'ਚ ਰਿਕਾਰਡ ਹੋ ਗਈ ਜੀ, ਘਰ ਜਾ ਕੇ ਦੱਸਾਂਗੇ।
ਕਿੰਨੇ ਜਣੇ ਕਾਬੂ ਕੀਤੇ?
ਦੋ ਜਣੇ ਕਾਬੂ ਕੀਤੇ, ਨਾਮ ਦਾ ਨਹੀਂ ਪਤਾ।
ਕਾਬੂ ਕੀਤੇ ਆ।
ਐਸਐਚਓ ਨੂੰ।
ਕੋਲੋਂ ਭੱਜ ਗਏ ਆ, ਇੱਕ ਪੰਜਾਬ ਬਾਜ਼ਾਰ ਵਾਲੇ ਪਾਸੇ,
ਬਾਕੀ ਜਾਂਦੇ ਅਸੀਂ ਮੋਟਰਸਾਈਕਲ ਤੇ ਵੇਖੇ ਆ।
ਸਾਹਮਣੇ ਆਉਣਗੇ ਤਾਂ ਪਛਾਣਾਂਗੇ, ਸਾਡੇ ਕੋਲ ਕੈਮਰੇ ਦੀ ਰਿਕਾਰਡਿੰਗ ਆ।
ਜਗਸ਼ੀਰ ਸਿੰਘ। ਜਗਸ਼ੀਰ ਸਿੰਘ।
ਜਗਦੀਸ਼ ਹੈ?
ਜਗਸ਼ੀਰ।
ਦਗਸ਼ੀਰ?
ਜਗਸ਼ੀਰ।
ਜਗਸ਼ੀਰ।
ਹਾਂਜੀ।
ਕਿਹੜਾ ਪਿੰਡ?
ਮੇਰਾ ਲੰਗਰਵਾਲ।
ਲੰਗਰਵਾਲ।
ਹਾਂਜੀ।
ਤੇ ਕੀ ਇੱਧਰ ਕਿੱਧਰ ਆਏ ਸੀ?
ਇੱਧਰ ਉਹ ਆਪਣੇ ਲੜਾਈ ਹੋਈ ਸੀ ਮੁੰਡੇ ਦੀ।
ਕਿਹੜੇ ਦੀ?
ਉਹਦੇ ਨਾਲ ਉਹ ਪਿੱਛੇ ਜਿਹੜਾ ਇਸ਼ਾਨ।
ਕੀ ਨਾਂ? ਅੱਛਾ।
ਤੇ ਇਹਨਾਂ ਗੱਲ ਹੋਈ ਸੀ ਤੇ ਉੱਥੇ ਆਪਣੇ ਘਣੀ ਅੱਡੇ ਤੇ ਖਲੋਤੇ ਆ ਤੇ ਉਹ ਫਿਰ ਇਹਦੀ ਤੇ ਇਹਦੀ ਲੜਾਈ ਹੋ ਗਈ ਦੋਵਾਂ ਦੀ। ਉਹ ਫਿਰ ਇਹ ਚੱਲ ਗਏ, ਇਹ ਸਾਰੇ ਚੱਲ ਗਏ ਤੇ ਬਾਅਦ ਚੋਂ ਅਸੀਂ ਇੱਥੇ ਆ ਗਏ ਤੇ ਇੱਥੇ ਆ ਕੇ ਬਸ ਇਹਨਾਂ ਨੂੰ ਦੱਸਿਆ ਵੀ ਉਹ ਇਦਾਂ ਲੜਾਈ ਹੋਈ ਤਾਂ ਉਹਨਾਂ ਕਹਿੰਦਾ ਨਾਲ ਲੜੋ।
ਤੁਸੀਂ ਦੱਸਣ ਹੀ ਆਏ?
ਹਾਂਜੀ।
ਤੇ ਫਿਰ ਇਹਨਾਂ ਫੜ ਲਿਆ। ਕਿੰਨੇ ਜਣੇ ਆਏ ਸੀ?
ਕੌਣ?
ਤੁਸੀਂ ਇੱਥੇ ਕਿੰਨੇ ਜਣੇ ਆਏ? ਇੱਥੇ ਕਿੰਨੇ ਜਣੇ ਆਏ?
ਕੌਣ ਕੌਣ?
ਨਹੀਂ ਨਾ, ਉਹ 8 ਜਣੇ ਕਹਿਣ ਦੇ।
ਦੋਵੇਂ ਨਹੀਂ, ਉਹ ਕੈਮਰੇ ਸੀਸੀਟੀਵੀ ਫੁਟੇਜ ਹੈਗੀ ਆ।
ਕੌਣ ਕੌਣ ਸੀ?
ਘਰੇ ਵੀ ਕੈਮਰੇ ਲੱਗੇ, ਇੱਥੇ ਵੀ ਲੱਗੇ ਆ।
ਨਹੀਂ ਬੇਟਾ, ਦੱਸ ਦੋ, ਕੋਈ ਗੱਲ ਨੀ।
ਚਾਰ ਜਣੇ।
ਸਾਰੇ ਥਾਣੇ ਜਾਣਾ, ਆਓ ਜਰਾ ਪੰਜ
ਕਾਕੇ ਥੱਲੇ ਆ ਓਏ।
ਤੁਸੀਂ ਦੱਸ ਲੜਨੀ ਹੈ, ਦੱਸਣ ਆਏ?
ਰਾਹ ਦੱਸਣਾ ਹੈ, ਜਿਹੜੇ ਦੋ ਜਣੇ ਨਾ ਬਾਹਰੋਂ, ਉਹਨਾਂ ਨੂੰ ਰਾਹ ਦੱਸਣਾ ਵੀ ਆਹ ਘਰ ਹੈ ਇਹਨਾਂ ਦਾ।
ਹਾਂ ਹਾਂ, ਕੀ ਨਾਂ ਤੇਰਾ?
ਨਾਮ ਮੇਰਾ ਜਰਮਨਦੀਪ ਸਿੰਘ। ਜਰਮਨਦੀਪ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਸੀੜਾ ਜੀ।
ਕੀ ਇੱਥੇ ਕਿੱਧਰ ਆਏ?
ਇੱਥੇ ਦੱਸਣ ਹੀ ਆਏ ਆ ਵੀ ਮਤਲਬ ਤੁਹਾਡਾ ਮੁੰਡਾ ਇਦਾਂ ਲੜਨ ਡਿਆ, ਚਲੋ ਆਂਟੀ ਉਹਨੂੰ ਸਮਝਾਓ, ਮਤਲਬ ਨਾ ਗੱਲ ਕਰੀਏ ਕੋਈ, ਜਿਹੜੀ ਘਰ ਬੈਠੇ ਨਿਬੜ ਜਾਣੀ ਉਹ ਵਧੀਆ ਵਾ।
ਅੱਛਾ।
ਬਸ ਇਹ ਗੱਲ ਵੀ ਅਸੀਂ ਇੱਥੇ ਆਏ ਆ ਤੇ ਅਸੀਂ ਅੰਦਰ ਬੈਠੇ ਆ, ਉਹਨਾਂ ਕੁੱਟਿਆ ਵਾ।
ਕਿੰਨੇ ਜਣੇ ਆਏ?
ਹਾਂਜੀ।
ਕਿੰਨੇ ਜਣੇ?
ਅਸੀਂ ਆਏ ਆ ਇੱਥੇ ਆਪਾਂ ਚਾਰ ਜਣੇ ਆ ਜੀ।
ਇਹ ਚਾਰੇ ਜਣੇ ਦੱਸਣ ਹੀ ਆਏ ਸੀ?
ਹਾਂਜੀ।
ਚਾਰੇ ਜਣੇ ਇਹਨਾਂ ਨੂੰ ਦੱਸਣ ਹੀ ਆਏ?
ਨਹੀਂ, ਉਹ ਦੋ ਜਣੇ ਜਿਨ੍ਹਾਂ ਰਾਹ ਦੱਸਿਆ ਉਹਨੂੰ।
ਤੇ ਪਹਿਲਾਂ ਉੱਥੇ ਪਹਿਲਾਂ ਕੀ ਗੱਲ ਹੋਈ ਤੁਹਾਡੀ ਇਸ ਤੋਂ ਪਹਿਲਾਂ?
ਪਹਿਲਾਂ ਇਹਦੇ ਨਾਲ ਤਾਂ ਨਹੀਂ ਕੋਈ ਗੱਲ ਹੋਈ, ਇਹ ਕਿਸੇ ਹੋਰ ਤੋਂ ਪੈਣ ਡਿਆ ਸਾਨੂੰ।
ਨਹੀਂ ਚਲੋ ਜੀ, ਉਹ ਤੇ ਫਿਰ ਤੁਸੀਂ ਉਹਨਾਂ ਨਾਲ ਕਰਨੀ ਸੀ ਨਾ, ਇਹਦੇ ਨਾਲ ਕਿੱਧਰ ਆਏ?
ਇਹ ਪਿਆ ਪਹਿਲਾਂ ਨੂੰ, ਮਤਲਬ ਵੀ ਉੱਥੋਂ ਜਦੋਂ ਗੱਲ ਉੱਥੇ ਲੜਾਈ ਹੋਈ ਆ। ਇਹਦਾ ਨਾਂ ਕੀ ਹੈ ਇਹਦਾ? ਯੁਵਰਾਜ।
ਇਹ ਕਿਸੇ ਦੀ ਲੜਾਈ 'ਚ ਪਿਆ ਸੀ?
ਹਾਂਜੀ, ਇਹ।
ਸਰ, ਸਾਡੇ ਤੇ ਮਤਲਬ ਉਹ ਹੈਗੀ ਸੀ, ਮਤਲਬ ਕਿ ਇੱਧਰ ਪਰਿਵਾਰ ਦੇ ਵਿੱਚ ਆਪਣੇ ਭੈਣ ਵੱਲੋਂ ਉਧਰੋਂ ਹੈਗੇ ਸੀ। ਉਹ ਮੁੰਡੇ ਨੇ ਇਹਨਾਂ ਨੂੰ ਬੁਲਾਇਆ, ਇਹ ਮੁੰਡਿਆਂ ਨੂੰ। ਇਹ ਘੱਟੋ ਘੱਟ 15-20 ਜਣੇ ਸੀ। ਘਾਟਾ ਹਰ ਮਤਲਬ ਦਾਤ ਦੂਤ ਲਿਆ ਕੇ ਗੇਟ ਗੂਟ ਭੰਨਿਆ ਸਾਰਿਆਂ ਨੇ, ਚੀਜ਼ ਉਸੇ ਸਾਰੇ ਇਹਨਾਂ ਕੋਠੀ ਸਾਡੇ ਭੰਨੇ।
ਇਸ ਤਰ੍ਹਾਂ ਗੱਲ ਆ ਕੋਈ?
ਤਾਂ ਅਸੀਂ ਕੀਤੀ ਸੁਣਵਾਈ, ਪੰਨੂ ਸਾਹਿਬ ਨੇ ਸਾਡੀ ਕਿਹੜੀ ਸੁਣੀ ਸੀ ਇਹ ਗੱਲ।
ਇਹ ਕਦੋਂ ਦੀ ਘਟਨਾ?
ਇਹਨੂੰ ਹੋ ਗਏ 3 ਕੁ ਮਹੀਨੇ।
ਅੱਜ ਵੀ ਕੋਈ ਭੰਨ ਤੋੜ?
ਨਹੀਂ, ਅੱਜ ਤੇ ਨਹੀਂ ਕੀਤੀ, ਪਹਿਲਾਂ ਹੋਈ ਸੀ। ਹਾਂਜੀ।
ਹਾਂਜੀ।
ਡਿਪਟੀ ਸਾਹਿਬ, ਕੀ ਇਹ ਸਾਰੀ ਘਟਨਾ ਤੇ ਕੀ ਤਫਤੀਸ਼ ਹੋਈ ਹੈ ਤੇ ਜਾਂਚ ਕਿਸ ਤਰੀਕੇ ਨਾਲ ਚੱਲ ਰਹੀ ਹੈ?
ਸਾਨੂੰ ਹੁਣੇ ਹੀ ਪਤਾ ਲੱਗਿਆ ਸੀ ਕਿ ਕੁਝ ਲੜਕੇ ਨੇ, ਇਹ ਪੜ੍ਹਨ ਵਾਲੇ ਲੜਕੇ ਨੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਵਾ ਕਦੀ ਮੰਦਰ। ਅਸੀਂ ਇੱਥੇ ਪਹੁੰਚੇ ਹਾਂ, ਪਹੁੰਚ ਕੇ ਵੈਰੀਫਾਈ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਇਹਦੀ ਤਹਿ ਤੱਕ ਜਾਵਾਂਗੇ ਕਿ ਇਹ ਝਗੜਾ ਕਿਉਂ ਹੋਇਆ। ਜਿਸ ਨੇ ਵਾਧਾ ਕੀਤਾ ਉਸ ਨੂੰ ਅਸੀਂ ਉਸ ਦੇ ਖਿਲਾਫ ਕਾਰਵਾਈ ਕਰਾਂਗੇ।
ਕਹਿਣਾ ਉਹਨਾਂ ਦਾ ਕਿ ਸਾਡੇ ਘਰ ਆ ਕੇ ਪਏ ਨੇ।
ਮੈਂ ਕਿਹਾ ਪੜਤਾਲ ਕਰ ਰਹੇ ਹਾਂ ਨਾ ਅਸੀਂ। ਅਸੀਂ ਜਾਵਾਂਗੇ, ਸੀਸੀਟੀਵੀ ਫੁਟੇਜ ਵੀ ਦੇਖਾਂਗੇ, ਇਹਨੂੰ ਪੂਰੀ ਇਹਦਾ ਤਹਿ ਤੱਕ ਜਾ ਕੇ ਇਹਦੀ ਅਸੀਂ ਤਫਤੀਸ਼ ਕਰਾਂਗੇ।
ਦੱਸਿਆ ਕੁਛ ਉਹਨਾਂ ਨੇ ਕਿੰਨੇ ਕੁ ਮੁੰਡੇ ਗਏ ਸੀ ਉਹਨਾਂ ਦੇ ਘਰ?
ਮੈਂ ਕਿਹਾ ਇਹ ਇਨੀਸ਼ੀਅਲ ਸਟੇਜ ਹੈਗੀ ਆ, ਕਾਫੀ ਲੋਕ ਆਏ ਆ, ਜ਼ਿਆਦਾ ਟਾਈਮ ਨਹੀਂ ਮਿਲਿਆ, ਅਸੀਂ ਕਰ ਰਹੇ ਹਾਂ।